manrega ਦੀ ਚੱਲ ਰਹੀ ਲੜੀ ਦੇ ਵਿੱਚ ਐਪੀਸੋਡ ਚੌਦਾਂ ਦੌਰਾਨ ਅੱਜ ਅਸੀਂ ਚਰਚਾ ਕਰਾਂਗੇ ਕਿ ਕੀ manrega ਕੇਵਲ ਮਜ਼ਦੂਰਾਂ ਦੀ ਸਕੀਮ ਹੈ, ਔਰ ਕਿਉਂਕਿ ਬਹੁਤ ਸਾਰੇ ਇਹੋ ਜਿਹਾ ਭਰਮ ਪਾਲਿਆ ਜਾ ਰਿਹਾ ਕਿ ਇਹ ਮਜ਼ਦੂਰ ਪਤਾ ਨਹੀਂ ਕੰਮ ਨਹੀਂ ਮਿਲਦਾ ਜੀ ਪਿੰਡਾਂ 'ਚ, ਹੋਰ ਲੋਕਾਂ ਨੂੰ ਕੰਮ ਨਹੀਂ ਮਿਲਦਾ, ਦਿਹਾੜੀ ਵੱਧ ਜੂਗੀ, ਓਵਰਆਲ ਪਤਾ ਨਹੀਂ ਕੀ ਕੀ ਹੋ ਜਾਏਗਾ, ਮਜ਼ਦੂਰਾਂ ਨੂੰ ਤਾਂ ਝਮਲਾ ਦਿੱਤਾ ਗਿਆ ਹੈ। ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਸੁਣਨ ਨੂੰ ਮਿਲਦੀਆਂ ਨੇ, ਜਾਂ ਉਹ ਬਿਨਾਂ ਕੰਮ ਤੋਂ ਉਹਦੀ ਦਿਹਾੜੀ ਦੇ ਦਿੱਤੀ ਜਾਂਦੀ ਹੈ ਜੀ। ਇਹੋ ਜਿਹੇ ਸਵਾਲ ਨਾਰਮਲੀ ਸੁਣਨ ਨੂੰ ਮਿਲਦੇ ਨੇ। ਪਰ ਜਦ ਅਸੀਂ ਇਹਨੂੰ ਦੇਖਦੇ ਹਾਂ ਸੀਰੀਅਸਲੀ, ਗੰਭੀਰ ਰੂਪ 'ਚ ਨੇੜੇ ਜਾ ਕੇ ਦੇਖਦੇ ਹਾਂ, ਬਿਲਕੁਲ ਇੱਕ ਗੱਲ ਠੀਕ ਹੈ ਕਿ ਇਹ ਹਾਸ਼ੀਆਗ੍ਰਸਤ ਪਰਿਵਾਰ ਜਿਹੜੇ ਨੇ, ਬਹੁਤ ਘੱਟ ਆਮਦਨ ਵਾਲੇ ਪਰਿਵਾਰਾਂ ਨੂੰ ਘੱਟੋ ਘੱਟ ਸੌ ਦਿਨ ਦੇ ਰੁਜ਼ਗਾਰ ਦੀ ਸਕੀਮ ਤਾਂ ਹੈ ਹੀ ਹੈ। ਹਾਲਾਂਕਿ ਸੌ ਦਿਨ ਹੀ ਲੋਕਾਂ ਦੇ ਲਈ ਨਹੀਂ, ਤਿੰਨ ਸੌ ਪੈਂਹਠ ਦਿਨ ਢਿੱਡ ਭਰਨਾ ਪੈਂਦਾ, ਪਰ ਸੌ ਦਿਨ ਰੱਖਿਆ। ਚਲੋ ਇਹਨੂੰ ਵੀ ਕਿਸ ਤਰੀਕੇ ਦੇ ਨਾਲ ਲਾਗੂ ਕਰਨਾ ਉਹ ਇੱਕ ਇਹਦੇ ਰਾਹ 'ਚ ਅੜਚਣਾਂ ਆਉਂਦੀਆਂ ਨੇ, ਉਹ ਅਲੱਗ ਗੱਲ ਹੈ, ਪਰ ਇਹਨੂੰ ਇਹ ਕਹਿ ਕੇ ਦਰਕਾਰ ਦੇਣਾ ਇਹ ਉਹਨਾਂ ਲਈ ਉਹ ਹੈ। ਹੁਣ ਇਹਦੇ 'ਤੇ ਅਸੀਂ ਚਰਚਾ ਕਰਾਂਗੇ ਕਿ ਪਿੰਡ ਦੇ ਵਾਸਤੇ, ਪੰਜਾਬ ਦੇ ਵਾਸਤੇ ਕਿਸ ਤਰੀਕੇ ਦੇ ਨਾਲ ਸਾਰਿਆਂ ਦੇ ਭਲੇ ਦੀ ਗੱਲ ਹੈ। ਇੱਕ ਇਹ ਤੋਂ ਪਹਿਲਾਂ ਆਪਾਂ ਗੱਲ ਕਰ ਚੁੱਕੇ ਹਾਂ ਕਿ ਪੰਜ ਏਕੜ ਤੱਕ ਕਿਸਾਨ ਆਪਣੇ ਖੇਤ 'ਚ ਕੰਮ ਕਰਕੇ ਵੀ ਇਹਦਾ ਫਾਇਦਾ ਲੈ ਸਕਦੇ ਨੇ। ਦੂਜੀ ਗੱਲ ਆਪਾਂ ਇੱਕ ਇਹ ਗੱਲ, ਜਿਹੜਾ ਇਹਦਾ ਸੱਠ ਪਰਸੈਂਟ ਪੈਸਾ ਹੈ ਉਹ ਦਿਹਾੜੀ 'ਤੇ ਖਰਚ ਹੁੰਦਾ, ਚਾਲੀ ਪਰਸੈਂਟ ਮਟੀਰੀਅਲ 'ਤੇ ਖਰਚ ਹੁੰਦਾ। ਇਹ ਇਹਦੀ ਰੇਸ਼ੋ ਹੈ, ਇਹਦਾ ਅਨੁਪਾਤ ਹੈ। ਤਾਂ ਜਿਹੜਾ ਉਹ ਮਟੀਰੀਅਲ ਦਾ ਪੈਸਾ ਹੈ ਉਹ ਕਿੱਥੇ ਜਾਂਦਾ ਹੈ? ਅੱਜ ਕੱਲ੍ਹ ਜਿਹੜੇ ਤੁਹਾਡੇ ਪਿੰਡਾਂ 'ਚ ਟਾਈਲਾਂ ਲੱਗ ਰਹੀਆਂ ਨੇ, ਤੁਹਾਡੇ ਗੰਦੇ ਪਾਣੀ ਦੇ ਨਿਕਾਸ ਦੇ ਪ੍ਰੋਜੈਕਟ ਮਾੜੇ ਮੋਟੇ ਬਣ ਰਹੇ ਨੇ, ਜੇਕਰ ਥੋੜ੍ਹਾ ਬਹੁਤ ਕੋਈ ਬਣ ਵੀ ਰਹੇ ਨੇ, ਕਿਤੇ ਵਿਕਾਸ ਕੰਮ ਹੋ ਰਿਹਾ, ਟੋਭਿਆਂ ਦੀ ਸਫਾਈ ਕਿਤੇ ਮਾੜੀ ਮੋਟੀ ਹੋ ਰਹੀ ਹੈ, ਡਿਫਰੈਂਟ ਟਾਈਪ ਦੀਆਂ ਚੀਜ਼ਾਂ ਪਲਾਂਟੇਸ਼ਨ ਤੋਂ ਲੈ ਕੇ ਚੀਜ਼ਾਂ ਹੋ ਰਹੀਆਂ ਨੇ, ਉਹ ਸਾਰੀਆਂ manrega ਦੇ ਮਟੀਰੀਅਲ ਬਜਟ 'ਚੋਂ ਆਉਂਦੀਆਂ ਨੇ। ਜੇ ਇਹ ਮਟੀਰੀਅਲ ਬਜਟ ਨਾ ਆਵੇ, manrega ਨਾ ਹੋਵੇ, ਤਾਂ ਬਿਲਕੁਲ ਇਹ ਕੰਮ ਵੀ ਬੰਦ ਹੋ ਜਾਣਗੇ, ਕਿਉਂਕਿ ਸਰਕਾਰੀ ਖਜ਼ਾਨਿਆਂ 'ਚ ਹੋਰ ਕਿਤੇ ਪੰਜਾਬ ਦੇ ਵਿੱਚੋਂ ਆਏ ਇਹਨਾਂ ਚੀਜ਼ਾਂ ਦੇ ਲਈ ਵੀ ਪੈਸਾ ਨਹੀਂ ਹੈ। ਇੱਕ ਤਾਂ ਇਸ ਗੱਲ ਕਰਕੇ ਬੇਹੱਦ ਜ਼ਰੂਰੀ ਹੈ ਕਿ ਜਿੰਨਾ ਵਿਕਾਸ ਟੋਟਲੀ ਹੋ ਰਿਹਾ ਮਾੜਾ ਮੋਟਾ, ਔਰ ਜੇ ਕੱਚਿਆਂ ਦੇ ਪੱਕੇ ਬਣ ਰਹੇ ਨੇ, ਉਹ ਸਾਰੇ manrega ਚੋਂ ਦੇ ਤਹਿਤ ਆਉਂਦੇ ਨੇ। ਤੇ ਦੂਸਰੀ ਗੱਲ, ਜਿਹੜੇ ਇਹਦੇ ਸਹਾਇਕ ਧੰਦੇ ਨੇ ਕਿੰਨੇ, ਪਸ਼ੂ ਬਾੜੇ ਬਣ ਰਹੇ ਨੇ, ਬੱਕਰੀਆਂ ਦੇ ਬਾੜੇ ਬਣ ਰਹੇ ਨੇ, ਵੱਖ-ਵੱਖ ਮਾਮਲੇ ਬਣ ਰਹੇ ਨੇ, ਟੋਇਲਟਸ ਬਣ ਰਹੀਆਂ ਨੇ, ਸਕੂਲਾਂ ਦੀਆਂ ਦਾ ਚਾਰ ਦੀਵਾਰੀਆਂ ਬਣ ਰਹੀਆਂ ਨੇ, ਨਹਿਰਾਂ ਦੇ ਵਿੱਚ ਸਫਾਈ, ਨਹਿਰਾਂ ਦੇ ਬੈੱਡ ਬਣ ਰਹੇ ਨੇ, ਹੜ੍ਹਾਂ ਤੋਂ ਰੋਕਥਾਮ ਲਈ ਬੈੱਡ manrega ਨੂੰ ਲਾ ਕੇ ਬਣ ਰਹੇ ਨੇ, ਔਰ ਜਿੰਨੀਆਂ ਵੀ ਚੀਜ਼ਾਂ ਇਹ ਸਾਰੀਆਂ ਬਣ ਰਹੀਆਂ ਨੇ, ਕੀ ਇਹ ਮਜ਼ਦੂਰਾਂ ਦੀ ਗੱਲ ਹੈ? ਸਮੁੱਚੇ ਪੰਜਾਬ ਦੀ ਗੱਲ ਨਹੀਂ ਹੈ ਜਾਂ ਬਾਕੀ ਦੇ ਲੋਕਾਂ ਦੀ ਗੱਲ ਨਹੀਂ ਹੈ ਸਾਰੇ ਮਾਮਲੇ ਦੇ ਵਿੱਚ। ਔਰ ਇਸ ਕਰਕੇ ਜਦੋਂ ਇਹ ਸਮੁੱਚੀ ਗੱਲ ਦੇ ਵਿੱਚ ਅਸੀਂ ਕਰਦੇ ਹਾਂ ਤਾਂ ਇਹਦੇ ਦੋ ਹੋਰ ਬੜੇ ਕੰਪੋਨੈਂਟ ਨੇ। ਇੱਕ ਇਹ ਕਿ ਮਜ਼ਦੂਰਾਂ ਤੋਂ ਇਲਾਵਾ ਰੁਜ਼ਗਾਰ ਕਿੰਨਾ ਪੈਦਾ ਹੁੰਦਾ ਇਹਦਾ। ਅੱਜ ਅਸੀਂ ਇਸ ਮਾਮਲੇ 'ਚ ਇਕੱਲੇ ਇਹਨੂੰ ਨਿਪਟਾਵਾਂਗੇ, ਅਗਲੇ 'ਚ ਦੂਜਾ ਨਿਪਟਾਵਾਂਗੇ।
ਰੁਜ਼ਗਾਰ ਦਾ ਸਵਾਲ ਇਹ ਹੈ ਕਿ ਜਦੋਂ ਸਧਾਰਨ ਮਜ਼ਦੂਰ ਨੂੰ ਤਿੰਨ ਸੌ ਛੱਬੀ ਰੁਪਏ ਦਿਹਾੜੀ ਮਿਲਣੀ ਹੈ, ਜਿੰਨੀ ਜ਼ਿਆਦਾ ਉਹ ਮਿਲੂਗੀ ਉਨੇ ਹੀ ਨਵੇਂ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ ਪੰਜਾਬ ਦੇ ਵਿੱਚ। ਰੁਜ਼ਗਾਰ ਕਿਵੇਂ ਮਿਲੂਗਾ? ਹਰ ਵੀਹ ਤੋਂ ਚਾਲੀ ਜੌਬ ਕਾਰਡਾਂ ਦੇ ਪਿੱਛੇ ਆਪਾਂ ਗੱਲ ਕੀਤੀ ਹੈ ਪਹਿਲਾਂ ਮੇਟ ਦੇ ਮਾਮਲੇ 'ਚ, ਮੇਟ ਭਰਤੀ ਹੋਣੇ ਨੇ। ਹੁਣ ਪੰਜਾਬ ਦੇ ਵਿੱਚ ਅਜੇ ਪਿਛਲੇ ਸਾਲ ਤੱਕ ਪਿਛਲੇ ਸਾਲ ਤੱਕ ਇੱਕੀ ਲੱਖ ਦੇ ਲਗਭਗ ਜੌਬ ਕਾਰਡ ਸੀ। ਮੈਨੂੰ ਨਹੀਂ ਪਤਾ ਉਹ ਕਿਵੇਂ ਘਟਾ ਕੇ ਅਠਾਰਾਂ ਲੱਖ ਤੀਹ ਹਜ਼ਾਰ ਤੇ ਆ ਗਏ। ਕਾਨੂੰਨ ਇਹ ਕਹਿੰਦਾ ਕਿ ਤੁਸੀਂ ਨਾ ਕੱਟ ਸਕਦੇ ਹੋ ਬਿਨਾਂ ਮਤਲਬ 'ਚ, ਨਾ ਕੋਈ ਗੱਲ ਕਰ ਉਸ ਲੈਵਲ ਦੀ ਹੈ, ਨਾ ਇਹਦਾ ਮਤਲਬ ਤੁਸੀਂ ਨਵੇਂ ਕਿਉਂ ਨਹੀਂ ਬਣਾ ਰਹੇ। ਔਰ ਪੰਜਾਬ ਦੇ ਵਿੱਚ ਲਗਭਗ ਬੱਤੀ ਹਜ਼ਾਰ ਪਰਿਵਾਰ ਰਹਿੰਦਾ ਪਿੰਡਾਂ 'ਚ। ਪਿੰਡਾਂ ਦੇ ਬੱਤੀ ਲੱਖ ਪਰਿਵਾਰਾਂ 'ਚੋਂ ਜੇਕਰ ਲਗਭਗ ਚਾਲੀ ਪਰਸੈਂਟ ਪਾਪੂਲੇਸ਼ਨ ਤਾਂ ਸਿੱਧੀ ਉਹ ਦਲਿਤ ਪਾਪੂਲੇਸ਼ਨ ਹੈ, ਹੋਰ ਵੀ ਬਹੁਤ ਬੇਜ਼ਮੀਨੇ ਲੋਕ ਨੇ, ਪੰਜ ਏਕੜ ਵਾਲੇ ਵੀ ਵਿੱਚ ਲਾ ਲਓ ਤਾਂ ਸਤਾਈ ਅਠਾਈ ਲੱਖ ਪਰਿਵਾਰਾਂ ਦੇ ਜੌਬ ਕਾਰਡ ਚਾਹੀਦੇ ਨੇ ਜੇਕਰ ਅਸਲ 'ਚ ਕੀਤੇ ਜਾਣ। ਪਰ ਚਲੋ ਅਠਾਰਾਂ ਵੀਹ ਲੱਖ ਤੇ ਹੀ ਆਪਾਂ ਇੱਕ ਸਹਿਮਤੀ ਕਰ ਲੈਂਦੇ ਹਾਂ ਵੀ ਅਜੇ ਤੱਕ ਇਹ ਹੈ। ਔਰ ਜੇ ਔਸਤਨ ਚਾਲੀ ਦੇ ਨਾਲ ਹਿਸਾਬ ਕਿਤਾਬ ਲਾ ਕੇ ਆਪਾਂ ਚੱਲੀਏ, ਸੌ ਦੇ ਮਗਰ ਤਿੰਨ ਕੁ ਵੀ ਜੇਕਰ ਲਾ ਕੇ ਚੱਲੀਏ ਕਿ ਆਪਾਂ ਮੇਟ ਭਰਤੀ ਹੋਣਗੇ, ਕਿਉਂਕਿ ਵੀਹ ਤੋਂ ਲੈ ਕੇ ਚਾਲੀ ਤੱਕ ਇੱਕ, ਇਕਤਾਲੀ ਤੋਂ ਲੈ ਕੇ ਫਿਰ ਇੱਕ, ਉਦੋਂ ਵੀ ਚਾਹੇ ਦਸ ਨੇ ਚਾਹੇ ਪੰਦਰਾਂ ਨੇ ਬਾਕੀ, ਤਾਂ ਇੰਨੇ ਜੌਬ ਕਾਰਡਾਂ ਪਿੱਛੇ ਹੀ ਸੱਠ ਹਜ਼ਾਰ ਬੰਦਾ ਬਣਦਾ। ਇਹ ਸੱਠ ਹਜ਼ਾਰ ਬੰਦੇ ਨੂੰ ਪੜ੍ਹੇ ਪੜ੍ਹਿਆ ਲਿਖਿਆ, ਜਿਹੜਾ ਥੋੜ੍ਹਾ ਪੜ੍ਹਿਆ ਲਿਖਿਆ, ਜੇ ਪਿੰਡ 'ਚ ਬਾਰਾਂ ਹਜ਼ਾਰ ਰੁਪਏ ਦੀ ਲਗਭਗ ਜਿਹੜਾ ਸੈਮੀ ਸਕਿਲਡ ਇਹਨੂੰ ਤਨਖਾਹ ਮਿਲਣੀ ਹੈ, ਇੰਨੀ ਕੁ ਨੌਕਰੀ ਮਿਲਦੀ ਹੈ, ਤਾਂ ਪਿੰਡਾਂ ਦੇ ਵਿੱਚ ਹੀ ਰੁਜ਼ਗਾਰ ਕਿੰਨਾ ਪੈਦਾ ਹੁੰਦਾ। ਸੱਠ ਹਜ਼ਾਰ ਉਸੇ ਪਿੰਡ 'ਚੋਂ ਲੈਣਾ, ਉਸੇ ਪਿੰਡ ਦੇ ਵਿੱਚ ਓਨੇ ਕੁ ਪੈਸੇ ਨਾਲ। ਜੇ ਉਹ ਸ਼ਹਿਰ ਜਾਊਗਾ ਚੌਵੀ ਹਜ਼ਾਰ ਨਾਲ ਵੀ ਉਹਦਾ ਇੰਨਾ ਕੰਮ ਨਹੀਂ ਹੋਣਾ ਜਿੰਨਾ ਪਿੰਡ 'ਚ ਬਾਰਾਂ ਹਜ਼ਾਰ ਨਾਲ ਵੀ ਉਹਨੂੰ ਛਰ ਸਰਦਾ। ਦੂਜੀ ਗੱਲ, manrega ਦੇ ਤਹਿਤ ਹਰ ਪਿੰਡ ਦੇ ਵਿੱਚ ਇੱਕ ਤੇ ਵੱਡੇ ਪਿੰਡਾਂ 'ਚ ਦੋ, ਤਿੰਨ, ਚਾਰ ਤੱਕ ਵੀ ਰੁਜ਼ਗਾਰ ਸਹਾਇਕ ਸੇਵਕ ਰੱਖੇ ਜਾ ਸਕਦੇ ਨੇ, ਜੀ ਆਰ ਐਸ ਜਿਹਨੂੰ ਕਹਿੰਦੇ ਆ, ਗ੍ਰਾਮ ਰੁਜ਼ਗਾਰ ਸਹਾਇਕ। ਤਾਂ ਕਿਉਂ ਨਹੀਂ ਉਹ ਰੱਖੇ ਜਾ ਰਹੇ? ਇੱਕ ਇੱਕ ਨੂੰ ਦਸ ਦਸ, ਵੀਹ ਵੀਹ, ਤੀਹ ਤੀਹ ਕਿਉਂ ਦਿੱਤੇ ਹੋਏ ਨੇ ਪਟਵਾਰੀਆਂ ਦੇ ਵਾਂਗ? ਔਰ ਜਿਹਦੇ ਚੋਂ ਤਨਖਾਹ ਵੀ manrega ਚੋਂ ਮਿਲਣੀ ਆ ਉਹਨੂੰ, ਤਨਖਾਹ ਵੀ ਸਰਕਾਰੀ ਖਜ਼ਾਨੇ ਤੇ ਉਸ ਲੈਵਲ ਤੇ ਬੋਝ ਨਹੀਂ ਪੈਂਦਾ। ਤਾਂ ਜੇਕਰ manrega ਨੂੰ ਸਹੀ ਸਪਿਰਿਟ 'ਚ ਲਾਗੂ ਕੀਤਾ ਜਾਵੇ, ਸਹੀ ਭਾਵਨਾ 'ਚ ਲਾਗੂ ਕੀਤਾ ਜਾਵੇ, ਤਾਂ ਤੁਸੀਂ ਲਾ ਲਓ ਕਿ ਦੋ ਦੋ ਬੰਦੇ ਐਵਰੇਜ ਵੀ ਲਾ ਲਓ, ਵੱਡੇ ਪਿੰਡਾਂ 'ਚ ਤਾਂ ਬਹੁਤ ਹੁੰਦੇ ਨੇ, ਇੱਕ ਤੋਂ ਦੋ, ਡੇਢ ਬੰਦਾ ਵੀ ਐਵਰੇਜ ਲਾ ਲਓ, ਕਿਸੇ ਇੱਕ ਪਿੰਡ 'ਚ ਇੱਕ, ਦੂਜੇ 'ਚ ਤਿੰਨ, ਦੋ ਹੋ ਗਏ, ਤਾਂ ਤੇਰਾਂ ਹਜ਼ਾਰ ਤੋਂ ਜ਼ਿਆਦਾ ਪੰਚਾਇਤਾਂ ਨੇ, ਤੇਰਾਂ ਹਜ਼ਾਰ ਦੋ ਸੌ ਅਠਾਈ ਦੇ ਕਰੀਬ, ਤਾਂ ਸਿੱਧਾ ਹੀ ਵੀਹ ਹਜ਼ਾਰ ਦੇ ਨੇੜੇ ਤੇੜੇ ਬੰਦਾ ਭਰਤੀ ਹੁੰਦਾ ਉਹ, ਜਿਹਨੂੰ ਪੰਦਰਾਂ ਅਠਾਰਾਂ ਹਜ਼ਾਰ ਰੁਪਈਆ ਮਹੀਨਾ, ਵੀਹ ਹਜ਼ਾਰ ਰੁਪਏ ਮਹੀਨੇ ਤੱਕ ਪੈਸੇ ਮਿਲਦੇ ਨੇ, ਉਹ ਵੀ manrega ਚੋਂ ਦੇਣੇ ਨੇ, manrega ਦੀ ਮਟੀਰੀਅਲ ਕਾਸਟ ਚੋਂ ਦੇਣੇ ਨੇ। ਫਿਰ ਉਹਦੇ ਵਿੱਚ ਇਹ ਹੋ ਗਿਆ ਅੱਸੀ ਹਜ਼ਾਰ। ਫਿਰ ਉਹਦੇ ਵਿੱਚ ਹਰ ਪੱਚੀ ਸੌ ਜੌਬ ਕਾਰਡ ਦੇ ਪਿੱਛੇ ਜੇਈ ਭਰਤੀ ਕੀਤਾ ਜਾ ਸਕਦਾ, ਜਿਹੜੇ ਡਾਟਾ ਐਂਟਰੀ ਆਪਰੇਟਰ ਭਰਤੀ ਕੀਤੇ ਜਾ ਸਕਦੇ ਨੇ ਸਪੈਸ਼ਲ ਮਨਰੇਗਾ ਦੇ ਵਾਸਤੇ ਜੇਈ ਜਿਹੜੇ ਨੇ, ਔਰ ਬੇਅਰ ਫੁੱਟ ਇੰਜੀਨੀਅਰ ਜਿਨ੍ਹਾਂ ਨੂੰ ਕਹਿੰਦੇ ਨੇ ਉਹ ਭਰਤੀ ਕੀਤੇ ਜਾ ਸਕਦੇ ਨੇ। ਔਰ ਉਹ ਤੋਂ ਬਾਅਦ ਏ ਪੀ ਓ ਵਗੈਰਾ ਬਾਕੀ ਤਾਂ ਹੁੰਦੇ ਹੀ ਨੇ। ਇਹ ਸਾਰਿਆਂ ਦੀ ਭਰਤੀ ਉਹਦੇ ਵਿੱਚ ਸ਼ਾਮਲ ਕਰ ਲਓ ਤੇ ਜਿੰਨਾ ਕੰਮ ਅੱਗੇ ਵਧੀ ਜਾਊਗਾ ਉਨਾ ਹੀ ਜ਼ਿਆਦਾ ਉਹਨਾਂ ਬੰਦਿਆਂ ਦੀ ਲੋੜ ਪਏਗੀ, ਕਿਉਂਕਿ ਸਭ ਕੁਝ ਕੰਪਿਊਟਰ ਤੇ ਚੜਾਉਣਾ ਹੈ, ਸਭ ਕੁਝ ਬਾਕੀ ਚੀਜ਼ਾਂ ਨੇ, ਡਿਮਾਂਡ ਕ੍ਰੀਏਟ ਕਰਨੀ ਹੈ। ਬੇਹੱਦ ਜ਼ਿਆਦਾ ਨੌਕਰੀਆਂ ਦਾ ਸਵਾਲ ਹੈ। ਔਰ ਇਹ ਜੇ ਸਾਰਾ ਹਿਸਾਬ ਕਿਤਾਬ ਕਿਤੇ ਲਾਓਗੇ, ਉਸ ਤੋਂ ਬਾਅਦ ਫਿਰ ਸੋਸ਼ਲ ਆਡਿਟ ਦੇ ਵਿੱਚ ਬੰਦਿਆਂ ਦੀ ਨਿਯੁਕਤੀ ਹੋਣੀ ਹੈ, ਹੇਠਾਂ ਤੋਂ ਲੈ ਕੇ ਉੱਪਰ ਤੱਕ। ਓਮਬਡਸਮੈਨ ਦੇ ਮਾਮਲੇ 'ਚ ਨਿਯੁਕਤੀਆਂ ਹੁੰਦੀਆਂ ਨੇ ਜ਼ਿਲ੍ਹਿਆਂ ਲੈਵਲ ਦੇ ਉੱਤੇ। ਬੇਹੱਦ ਉਹਨੇ ਇੱਕ ਲੱਖ ਦੇ ਨੇੜੇ ਨੌਕਰੀ ਜਾਂਦੀ ਹੈ ਜੇ ਰੀਅਲ ਸੈਂਸ ਦੇ ਵਿੱਚ ਮਨਰੇਗਾ ਕਰਨੀ ਹੋਵੇ ਤਾਂ। ਕੀ ਇਹ ਇੱਕ ਲੱਖ ਬੰਦਾ ਕੇਵਲ ਮਜ਼ਦੂਰਾਂ ਦਾ ਬੰਦਾ? ਪੰਜਾਬ ਦੇ ਵਿੱਚ ਤੁਹਾਡੇ ਸਾਹਮਣੇ ਹੈ, ਵੀਹ ਵੀਹ ਬਾਈ ਬਾਈ ਤੇਈ ਤੇਈ ਹਜ਼ਾਰ ਤੀਹ ਤੀਹ ਹਜ਼ਾਰ ਨੂੰ ਨੌਕਰੀ ਦੇ ਕੇ ਸਾਡਾ ਚੀਫ ਮਿਨਿਸਟਰ ਲਗਾਤਾਰ ਕਹਿ ਰਿਹਾ ਮੈਂ ਇੰਨਿਆਂ ਨੂੰ ਦੇਤੀ, ਹਾਲਾਂਕਿ ਉਹ ਵੀ ਲੱਭ ਨਹੀਂ ਰਹੇ ਕਿੱਥੇ ਦੇਤੀ ਕਿੱਥੇ ਨਹੀਂ। ਔਰ ਜਿਹੜਾ ਤੁਹਾਡੇ ਸਰਕਾਰੀ ਖਜ਼ਾਨੇ ਤੇ ਵੀ ਬੋਝ ਨਾ ਪਵੇ, ਲਗਭਗ ਇੱਕ ਲੱਖ ਦੇ ਨੇੜੇ ਤੁਸੀਂ ਜੌਬ ਦੇ ਸਕੋ ਪੰਜਾਬ ਦੇ ਬੰਦਿਆਂ ਨੂੰ। ਤਾਂ ਇਹ ਮਾਨਸਿਕਤਾ ਬਦਲੋ ਕਿ ਕੇਵਲ ਮਜ਼ਦੂਰਾਂ ਦਾ ਨਹੀਂ, ਇਹ ਪੰਜਾਬ ਦੀ ਸਕੀਮ ਹੈ, ਇਹ ਪੂਰੇ ਸੂਬਿਆਂ ਦੀ ਸਕੀਮ ਹੈ, ਇਹ ਪਿੰਡਾਂ ਨੂੰ ਖੜਾ ਕਰਨ ਵਾਲੀ ਸਕੀਮ ਹੈ। ਔਰ ਜੇਕਰ ਇਹਦੇ ਪਰ ਨਜ਼ਰੀਆ ਬਦਲੂਗਾ ਤਾਂ ਸ਼ਾਇਦ ਤੁਸੀਂ ਸਾਰੇ ਰਲ ਕੇ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਦੇ ਵਿੱਚ ਉਹ ਪ੍ਰੋਜੈਕਟ ਬਣਾਉਣ ਦੇ ਵਿੱਚ ਮਦਦ ਕਰੋਗੇ, ਉਹਨਾਂ ਪ੍ਰੋਜੈਕਟਾਂ ਦੇ ਰਾਹੀਂ ਪਿੰਡਾਂ ਦੀ ਕਾਇਆਕਲਪ ਵੀ ਕਰੋਗੇ, ਪੰਜਾਬ ਨੂੰ ਬਚਾਉਣ ਦਾ ਇੱਕ ਰਸਤਾ ਵੀ ਤਲਾਸ਼ੋਗੇ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ ਮਨਰੇਗਾ ਦੀ ਅਗਲੀ ਲੜੀ।